ਅਕਾਲੀ ਦਲ ਇਸ ਵੇਲੇ ਬਿਲਕੁਲ ਹਾਸ਼ੀਏ ਤੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਪਹਿਲੋਂ ਦੋ ਹਜ਼ਾਰ ਸਤਾਰਾਂ, ਫਿਰ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ 'ਚ ਔਰ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਜੋ ਹੋਇਆ ਉਹ ਇਸ ਚੀਜ਼ ਦਾ ਗਵਾਹ ਵਾ ਕਿ ਅਕਾਲੀ ਦਲ ਬਿਲਕੁਲ ਇਸ ਵੇਲੇ ਮਾਰਜਨਲਾਈਜ਼ ਹੋਇਆ ਵਾ। ਇਹੋ ਜਿਹੇ ਮੌਕੇ ਤੇ ਅਕਾਲੀ ਦਲ ਵੱਲੋਂ ਆਪਣੇ ਕੁਝ ਲੀਡਰਾਂ ਨੂੰ ਬਾਹਰ ਕੱਢ ਦੇਣਾ ਮੇਰੇ ਕੋਲ ਕੋਈ ਸਿਆਣਪ ਦੀ ਗੱਲ ਨਹੀਂ। ਇਹਦੇ ਨਾਲ ਪਾਰਟੀ ਹੋਰ ਆਪਣੇ ਆਪ ਨੂੰ ਕਮਜ਼ੋਰ ਕਰ ਰਹੀ ਆ। ਇਹ ਠੀਕ ਆ ਕਿ ਇਹ ਲੀਡਰ ਜਿਹੜੇ ਨੇ, ਇਹ ਜੋ ਕੁਛ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਅਕਾਲੀ ਭਾਜਪਾ ਸਰਕਾਰ ਵੇਲੇ ਹੋਇਆ, ਉਹਦੇ 'ਚ ਹਿੱਸੇਦਾਰ ਸਨ, ਉਹਦੇ 'ਚ ਭਾਗੀਦਾਰ ਸਨ, ਲੇਕਿਨ ਫਿਰ ਵੀ ਉਹਨਾਂ ਨੂੰ ਇਸ ਸਟੇਜ ਦੇ ਉੱਤੇ ਬਾਹਰ ਕੱਢਣਾ ਜਿਹੜਾ ਵਾ ਪਾਰਟੀ ਨੂੰ ਹੋਰ ਕਮਜ਼ੋਰ ਕਰਦਾ ਵਾ। ਚਾਹੀਦਾ ਤੇ ਇਹ ਸੀ ਵੀ ਇਹ ਸਾਰੇ ਲੀਡਰ ਆਪਣੀਆਂ ਗਲਤੀਆਂ ਮੰਨ ਕੇ ਆਪਣੇ ਆਪਣੇ ਜਿਹੜੇ ਅਹੁਦੇ ਨੇ ਉੱਥੋਂ ਅਸਤੀਫਾ ਦੇ ਕੇ ਇੱਕ ਨਵੀਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰਦੇ, ਪਸ਼ਚਾਤਾਪ ਕਰਦੇ। ਆਪਾਂ ਅੱਗੇ ਵੀ ਇਹਦੇ ਬਾਰੇ ਗੱਲ ਕਰ ਚੁੱਕੇ ਹਾਂ, ਲੋਕਾਂ ਦੇ ਵਿੱਚ ਵਿਚਰਦੇ, ਲੇਕਿਨ ਮੇਰੇ ਖਿਆਲ ਆਪਸੀ ਘਮਸਾਨ ਕਰਕੇ ਜ਼ਾਹਿਰ ਹੈ ਕਿ ਪਾਰਟੀ ਜਿਹੜੀ ਆ ਇਹ ਹੋਰ ਕਮਜ਼ੋਰ ਹੋ ਰਹੀ ਆ। ਸੁਖਬੀਰ ਸਿੰਘ ਬਾਦਲ ਨੂੰ ਅਸਲੀਅਤ ਸਮਝ ਕੇ, ਜਾਣ ਕੇ, ਲੋਕਾਂ ਦੀ ਆਵਾਜ਼ ਸੁਣ ਕੇ ਇੱਕ ਵਾਰੀ ਉਹਨੂੰ ਪਾਸੇ ਹਟਣਾ ਹੀ ਪਵੇਗਾ। ਜਿੰਨੀ ਜਲਦੀ ਹੋ ਜਾਣ ਉਨੀ ਜਲਦੀ ਪਾਰਟੀ ਦਾ ਰਿਵਾਈਵਲ ਜਿਹੜਾ ਵਾ ਉਹ ਦੁਬਾਰਾ ਸ਼ੁਰੂ ਹੋ ਸਕਦਾ। ਇਸੇ ਨਾਲ ਜੁੜੀ ਦੂਜੀ ਦੂਜਾ ਮਸਲਾ ਵਾ ਉਹ ਹੈ ਪ੍ਰਦੀਪ ਕਲੇਰ ਦਾ, ਜੋ ਡੇਰਾ ਪ੍ਰੇਮੀ ਆ, ਉਹਦਾ ਖੁਲਾਸਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੋ ਉਹਨੇ ਸੁਖਬੀਰ ਬਾਦਲ ਬਾਰੇ ਕਿਹਾ ਉਹ ਇੱਕ ਵੱਖਰੀ ਗੱਲ ਹੈ, ਲੇਕਿਨ ਉਹ ਆਪ ਗੁਨਾਹਗਾਰ ਆ, ਉਹਨੇ ਬੇਅਦਬੀ ਕੀਤੀ, ਬੇਅਦਬੀ ਦੇ ਵਿੱਚ ਉਹ ਦੋਸ਼ੀ ਆ, ਉਹਦੇ 'ਚ ਉਹ ਅਪਰੂਵਰ ਬਣਿਆ ਹੋਇਆ ਵਾ। ਲੇਕਿਨ ਫਿਰ ਵੀ ਉਹ ਦੋਸ਼ੀ ਹੋਵੇ, ਪਰ ਫਿਰ ਵੀ ਜੇ ਉਹਨੇ ਕੋਈ ਕਿਹਾ ਵਾ ਕੁਛ ਔਰ ਜੇ ਉਹ ਖੁਲਾਸਾ ਜਿਹੜਾ ਵਾ ਉਹਦੇ 'ਚ ਕੋਈ ਲੱਗਦਾ ਵਾ ਵੀ ਉਹਦੇ 'ਚ ਕੋਈ ਅਸਲੀਅਤ ਹੋ ਸਕਦੀ ਆ, ਕੋਈ ਚੀਜ਼ਾਂ ਜਿਹੜੀਆਂ ਉਹ ਮੈਚ ਕਰਦੀਆਂ ਵਾ, ਤੇ ਮੇਰਾ ਖਿਆਲ ਹੈ ਉਹਨੂੰ ਸਿਰਫ ਨਜ਼ਰਅੰਦਾਜ਼ ਕਰੇ ਬਿਨਾਂ, ਉਹ ਨਜ਼ਰਅੰਦਾਜ਼ ਕੀਤਾ ਕਰਨਾ ਜਿਹੜਾ ਵਾ ਉਹ ਸਹੀ ਨਹੀਂ। ਉਹ ਅਕਾਲੀ ਦਲ ਦੇ ਆਪਣੇ ਫੇਵਰ 'ਚ ਹੀ ਨਹੀਂ। ਜੇ ਤੁਸੀਂ ਉਹਨੂੰ ਉਹਦੇ ਜਿਹੜੇ ਦੋਸ਼ ਨੇ ਉਹਨਾਂ ਨੂੰ ਯਕੀਨ ਨਹੀਂ ਕਰੋਗੇ ਤਾਂ ਤੁਹਾਡਾ ਹੀ ਨੁਕਸਾਨ ਹੋ ਰਿਹਾ, ਕਿਉਂਕਿ ਲੋਕੀ ਤਾਂ ਉਹਨਾਂ ਤੇ ਯਕੀਨ ਕਰ ਰਹੇ ਆ। ਸੋ ਚਾਹੀਦਾ ਕੀ ਆ? ਚਾਹੀਦਾ ਇਹ ਵਾ ਕਿ ਪਾਰਟੀ ਇੱਕ ਆਪਣੇ ਮੀਟਿੰਗ ਕਰਕੇ ਸਾਰੇ ਇਕੱਠੇ ਹੋ ਕੇ ਪਾਰਟੀ ਇੱਕ ਕਿਸੇ ਨਾ ਕਿਸੇ ਜੁਡੀਸ਼ੀਅਲ ਕੋਈ ਨਾ ਕੋਈ ਅਫਸਰ ਤੋਂ, ਕਿਸੇ ਸਾਬਕਾ ਜੱਜ ਤੋਂ ਇਨਕੁਆਇਰੀ ਕਰਾਉਣ, ਦੋ ਜਾਂ ਤਿੰਨ ਮੈਂਬਰ ਉਹਦੇ ਮੈਂਬਰ ਹੋਣ, ਉਹਦੇ ਲੀਡਰ ਉਹਦੇ ਮੈਂਬਰ ਹੋਣ, ਔਰ ਪਤਾ ਕਰਨ ਕਿ ਜੋ ਪ੍ਰਦੀਪ ਕਲੇਰ ਨੇ ਕਿਹਾ ਜੀ ਕੋਈ ਸੱਚ ਹੈ, ਕੀ ਸੁਖਬੀਰ ਸਿੰਘ ਬਾਦਲ ਡੇਰੇ ਦੇ ਕੋਈ ਲੋਕਾਂ ਨੂੰ ਮਿਲੇ, ਕੀ ਉਹਨਾਂ ਨੇ ਚਿੱਠੀ ਜਿਹੜੀ ਆ ਉਹਦੇ 'ਚ ਕੋਈ ਭੂਮਿਕਾ ਨਿਭਾਈ, ਮੁਆਫੀ ਦੇ ਵਿੱਚ ਉਹਨਾਂ ਦੀ ਕੀ ਭੂਮਿਕਾ ਸੀ। ਇਹਦੇ ਵਾਸਤੇ ਜੇ ਕੋਈ ਇਨਕੁਆਇਰੀ ਕਰਾਉਣ ਤੇ ਉਹ ਅਕਾਲੀ ਦਲ ਵਾਸਤੇ ਬਿਹਤਰ ਹੋਊਗਾ ਔਰ ਫਾਈਨਲੀ ਲੌਂਗ ਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਸਤੇ ਬਿਹਤਰ ਹੋਊਗਾ, ਤਾਂ ਕਿ ਉਹ ਵੀ ਕੱਲ੍ਹ ਨੂੰ ਇਹਦੇ ਵਾਸਤੇ clean, he can come clean, ਮਾਫੀ ਮੰਗ ਸਕਦੇ ਨੇ। ਜੇ ਤੁਸੀਂ ਨਹੀਂ ਮੰਨੋਗੇ ਤੇ ਲੋਕੀ ਤੇ ਫਿਰ ਯਕੀਨ ਕਰ ਹੀ ਰਹੇ ਆ ਔਰ ਇਹਦੇ ਨਾਲ ਤੁਹਾਡਾ ਆਪਣਾ ਨੁਕਸਾਨ ਜਿਹੜਾ ਵਾ ਉਹ ਹੋ ਰਿਹਾ ਵਾ। ਜੇ ਤੁਸੀਂ ਨਹੀਂ ਇਨਕੁਆਇਰੀ ਕਰਾਓਗੇ ਤੇ ਜੋ ਲੋਕੀ ਕਹਿ ਰਹੇ ਨੇ ਉਹਦੇ ਉੱਪਰ ਜਾਂ ਲੋਕੀ ਮੰਨਦੇ ਨੇ ਉਹਦੇ ਉੱਪਰ ਪ੍ਰਦੀਪ ਕਲੇਰ ਦੇ ਜਿਹੜੇ ਖੁਲਾਸੇ ਨੇ ਉਹਨਾਂ ਨੇ ਇੱਕ ਤਰੀਕੇ ਨਾਲ ਮੋਹਰ ਲਾਤੀ, ਉਹਨਾਂ ਨੇ ਉਹਨਾਂ ਨੂੰ ਹੋਰ, ਜਿਵੇਂ ਹੁਣੇ ਹਰਕਿਰਨ ਸਿੰਘ ਨੇ ਕਿਹਾ, ਉਹਨਾਂ ਨੂੰ ਹੋਰ ਪੁਖਤਾ ਕੀਤਾ ਵਾ। ਸੋ ਜੋ ਕੁਝ ਹੋ ਰਿਹਾ ਵਾ ਆਬਵੀਅਸਲੀ ਇਹਦੇ ਨਾਲ ਅਕਾਲੀ ਦਲ ਹੋਰ ਕਮਜ਼ੋਰ ਹੋ ਰਿਹਾ, ਖਾਤਮੇ ਵੱਲ ਨੂੰ ਜਾ ਰਿਹਾ ਵਾ, ਔਰ ਇਹਦੇ ਨਾਲ ਕਾਂਗਰਸ ਪਾਰਟੀ, ਕੁਝ ਹੱਦ ਤੱਕ ਭਾਜਪਾ ਔਰ ਕਾਫੀ ਹੱਦ ਤੱਕ ਆਮ ਆਦਮੀ ਪਾਰਟੀ ਨੂੰ ਇਹਦਾ ਸਭ ਦਾ ਫਾਇਦਾ ਹੋ ਰਿਹਾ। ਇਹ ਸੀ ਮੇਰਾ ਵਿਸ਼ਲੇਸ਼ਣ। ਤੇ ਹੁਣ ਆਪਾਂ ਮੈਂ ਲੈਣਾ ਤੁਹਾਡੇ ਤੋਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।